ਕਹਿਆ ਜਾਂਦਾ ਕਿ ਜੱਟ ਬੜਕਾ ਮਾਰਦਾ ਜੱਟ ਕਚੈਨੀਆਂ ਚ ਮੇਲੇ ਲਾਉਂਦਾ ਪਰ ਅੱਜ ਇੱਕ ਮਜ਼ਦੂਰਾਂ ਦੀ ਜਾਗੋ ਤੇ ਉਹ ਜਾਗੋ ਰਹੀ ਸੁਨੇਹਾ ਕੀ ਲੈ ਕੇ ਜਾ ਰਹੇ ਨੇ ਪੰਜਾਬ ਦੇ ਵਿੱਚ ਆਪਾਂ ਧੋੜੀ ਉੱਤੇ ਗੋਡਾ ਰੱਖ ਕੇ ਲੈਣ ਪੰਜ ਪੰਜ ਮਰ ਲੈ ਪਲਾਟ ਧੋੜੀ ਉੱਤੇ ਗੋਡਾ ਰੱਖ ਕੇ ਲੈਣ ਪੰਜ ਪੰਜ ਮਰ ਲੈ ਪਲਾਟ 20 ਮਰੱਬਿਆਂ ਵਾਲੀ ਥਾਣੇ ਵਿੱਚ ਮਿਲੇ ਕੁਰਸੀ ਉਹ ਜਦੋਂ ਮਰੱਬਿਆਂ ਦੀ ਗੱਲ ਚੱਲਦੀ ਆ ਤਾਂ ਥਾਣਿਆਂ ਦੇ ਵਿੱਚ ਕੁਰਸੀ ਮਿਲਣ ਦੀ ਗੱਲ ਕਰਦੇ ਆ ਤਾਂ ਦਲਤਾਂ ਦੇ ਉੱਪਰ ਅਜਿਹੇ ਕੀਤੇ ਬਣਾਏ ਗਏ ਨੇ ਕਿ ਕਿਹੜੀਆਂ ਤੂੰ ਸਾਗ ਤੋੜਦੀ ਹੱਥ ਤੇ ਇੱਕ ਇੱਕੰਦਰ ਨੂੰ ਪਾਈਂ ਆਪਦੇ ਹਿੱਸੇ ਦੀ ਜ਼ਮੀਨ ਆਪਦੇ ਪੱਕੇ ਘਰਾਂ ਦੇ ਲਈ ਕਰਜ਼ੇ ਮੁਕਤੀ ਦੇ ਲਈ ਪੱਕੇ ਰੁਜ਼ਗਾਰ ਦੇ ਲਈ ਤੇ ਸਭ ਤੋਂ ਵੱਡੀ ਗੱਲ ਜਿਹੜਾ ਜਾਤ ਪਾਤ ਦਾ ਜਿਹੜਾ ਫਰਕ ਆ ਹਰ ਥਾਂ ਦੇ ਉੱਤੇ ਹੁੰਦਾ ਉਹਦਾ ਦਾਬਾ ਤੋੜਨ ਦੇ ਲਈ ਇਸ ਮਾਰਚ ਦੀ ਜਿਹੜਾ ਸ਼ੁਰੂਆਤ ਕੀਤੀ ਆ ਉਹ ਲੋਕ ਨੇ ਜਿਹੜੇ ਪਹਿਲਾਂ ਪੰਚਾਇਤੀ ਜ਼ਮੀਨ ਲਈ ਲੜੇ ਨੇ ਜਿੱਦੇ ਮੱਲੇਆਲ ਦੇ ਵਿੱਚ ਆਪਣੇ ਹਿੱਸੇ ਦੀ ਜ਼ਮੀਨ ਦੀ ਗੱਲ ਤੁਰੀ ਤਾਂ ਠਾਣਿਆ ਰਾਹੀਂ ਚੌਧਰੀਆਂ ਨੇ ਦਬਕੇ ਮਾਰ ਕੇ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਆ ਪਰ ਇਹ ਉਹ ਲੋਕ ਨੇ ਜਿਹੜੇ ਪਹਿਲਾਂ ਵੀ ਲੜੇ ਨੇ ਕੁਰਬਾਨੀਆਂ ਕੀਤੀਆਂ ਨੇ ਤੇ ਆਪਦੇ ਹਿੱਸੇ ਦੀ ਜਿਹੜੀ ਜ਼ਮੀਨ ਆ ਆਪਦੇ ਹੱਕ ਨੇ ਉਹਦੀ ਖਾਤਰ ਖੜੇ ਨੇ ਅੜੇ ਨੇ ਨਾ ਤਾਂ ਇਥੋਂ ਤੱਕ ਨੇ ਵੀ ਜੇ ਕਿਸਾਨੀ ਦਾ ਕੋਈ ਪ੍ਰੋਗਰਾਮ ਹੋਵੇ ਤਾਂ ਗੁਰੂ ਘਰ ਦੇ ਵਿੱਚ ਮੀਟਿੰਗਾਂ ਵੀ ਹੁੰਦੀਆਂ ਨੇ ਅਨਾਉਂਸਮੈਂਟ ਵੀ ਹੁੰਦੀ ਆ ਪਰ ਜਦੋਂ ਇਹ ਮਜ਼ਦੂਰਾਂ ਦਾ ਮਾਮਲਾ ਸੀ ਤਾਂ ਸਾਫ਼ ਮਨਾ ਕਰ ਦਿੱਤਾ ਗਿਆ ਕਿ ਇਹਦੇ ਲਈ ਗੁਰੂ ਘਰ ਦੇ ਵਿੱਚ ਕੋਈ ਜਗ੍ਹਾ ਨਹੀਂ ਚਾਹੇ ਝੋਨੇ ਦਾ ਰੀਡ ਲਵਾਉਣ ਵਾਸਤੇ ਮਜ਼ਦੂਰਾਂ ਨੇ ਆਵਾਜ਼ ਚੱਕੀ ਹੋਵੇ ਉਦੋਂ ਵੀ ਸਮਾਜਿਕ ਬਾਈਕਾਟ ਦੀਆਂ ਜਿਹੜੀਆਂ ਅਨਾਊਂਸਮੈਂਟਾਂ ਨੇ ਉਹ ਗੁਰੂ ਘਰਾਂ 'ਚ ਹੁੰਦੀਆਂ ਨਹੀਂ ਅੱਜ ਵੀ ਪਦੰਗ ਲੁੱਟਣਗੇ ਖੇਤ ਦੇ ਵਿੱਚ ਇੱਕ ਦਲਤਨਾਂ ਜਵਾਕ ਦੀਆਂ ਬਾਹਾਂ ਤੋੜ ਦਿੰਦੇ ਨੇ ਅਮਰੂਦ ਤੋੜਨ ਪਿੱਛੇ ਮੋਟਰਸਾਈਕਲ ਦੇ ਪਿੱਛੇ ਘੜੀਸ ਲੈਂਦੇ ਨੇ ਘੜੇ ਜੋ ਪਾਣੀ ਪੀਣ ਪਿੱਛੇ ਜਿਹੜਾ ਉਹ ਕਤਲ ਤੱਕ ਹੋ ਜਾਂਦਾ ਵੀ ਜਿੱਥੇ ਮਜ਼ਦੂਰਾਂ ਦੇ ਘਰ ਨੇ ਉਹਨਾਂ ਦੀ ਹਾਲਤ ਕੀ ਆ ਤੇ ਦੂਜੇ ਪਾਸੇ ਜੇ ਖੇਤ ਦੇ ਵਿੱਚ ਵੀ ਕੋਠੀ ਪਈ ਹੋਵੇ ਤਾਂ ਉਹਦੇ 'ਚ ਵੀ ਇੰਟਰਲੌਕ ਟਾਈਲਾਂ ਦੀ ਜਿਹੜੀ ਕਿਲੋਮੀਟਰ ਦੀ ਸੜਕ ਬਣ ਜਾਂਦੀ ਏ ਇਹ ਫਰਕ ਸਾਡੇ ਪਿੰਡਾਂ 'ਚ ਨਜ਼ਰ ਆ ਜਾਂਦਾ ਤੁਸੀਂ ਜੁੜੇ ਹੋਇਓ ਦੁਨੀਆ ਦੇ ਨਾਲ ਮੈਂ ਮਨਦੀਪ ਜਦੋਂ ਸੌਣ ਮਹੀਨਾ ਚੜਦਾ ਤਾਂ ਤੁਸੀਂ ਦੇਖਦੇ ਹੋ ਕਿ ਪਿੰਡਾਂ ਦੇ ਵਿੱਚ ਬੀਬੀਆਂ, ਮਾਮਾ ਪੈਣਾ ਇਕੱਠੀਆਂ ਹੋ ਕੇ ਬੋਲੀਆਂ ਪਾਉਂਦੀਆਂ ਨੇ ਇਹ ਬੋਲੀਆਂ ਸੌਣ ਮਹੀਨੇ ਦੇ ਵਿੱਚ ਪੈਂਦੀਆਂ ਨੇ ਪਰ ਅੱਜ ਇੱਕ ਖਾਸ ਪ੍ਰੋਗਰਾਮ ਇਹੋ ਜਿਹਾ ਜਿਹੜਾ ਦੇਖ ਕੇ ਤੁਸੀਂ ਥੋੜਾ ਹੈਰਾਨ ਹੋਵੋਗੇ ਤੇ ਥੋੜਾ ਵੱਖਰਾ ਵੀ ਆ ਕਿਉਂਕਿ ਇੱਥੇ ਇੱਕ ਜਾਗੋ ਵੀ ਕੱਢੀ ਜਾ ਰਹੀ ਆ ਤੇ ਉਸ ਜਾਗੋ ਦੇ ਵਿੱਚ ਕੁਝ ਬੋਲੀਆਂ ਵੀ ਪੈ ਰਹੀਆਂ ਨੇ ਉਹ ਕੁਝ हटਕੇ ਆ ਇਸ ਦੇ ਵਿੱਚ ਖੁਸ਼ੀ ਵੀ ਆ ਗਮੀ ਵੀ ਆ ਕੁਝ ਇਹੋ ਜਿਹੇ ਮਸਲੇ ਵੀ ਉਠਾਏ ਜਾ ਰਹੇ ਆ ਜਿਹੜੇ ਤੁਹਾਡੇ ਲਈ ਸਾਡੇ ਲਈ ਸੋਚਣ ਦੇ ਵਿਸ਼ੇ ਖੜੇ ਕਰਦੇ ਨੇ ਕਿ ਆ ਵੀ ਵਿਸ਼ੇ ਆ ਜਿਹੜੇ ਇਹ ਹਲੇ ਅਧੂਰੇ ਪਏ ਨੇ ਜਿਵੇਂ ਆਪਾਂ ਦੇਖਦੇ ਆ ਅਕਸਰ ਹੀ ਗੀਤਾਂ ਗਾਣਿਆਂ ਦੇ ਵਿੱਚ ਕਿਸਾਨਾਂ ਦੀ ਗੱਲ ਹੁੰਦੀ ਹੈ ਕਿ ਆਇਆ ਜਾਂਦਾ ਕਿ ਜੱਟ ਬੜਕਾ ਮਾਰਦਾ ਜੱਟ ਕਚੈਨੀਆਂ 'ਚ ਮੇਲੇ ਲਾਉਂਦਾ ਪਰ ਅੱਜ ਇੱਕ ਮਜ਼ਦੂਰਾਂ ਦੀ ਜਾਗੋ ਤੇ ਉਹ ਜਾਗੋ ਰਹੀ ਸੁਨੇਹਾ ਕੀ ਲੈ ਕੇ ਜਾ ਰਹੇ ਨੇ ਪੰਜਾਬ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਸਾਡੇ ਨਾਲ ਜੀਪੀਐਸਸੀ ਦੇ ਆਗੂ ਮੁਕੇਸ਼ ਮਲਾਦ ਤੇ ਬਿਕਰ ਹਥਵਾ ਨੇ ਗੱਲਬਾਤ ਕਰਦੇ ਆਪਾਂ ਭਾਈ ਬਿਕਰ ਜਿਵੇਂ ਆਮ ਦੇਖਦੇ ਆ ਕੁਝ ਰਵਾਇਤੀ ਪ੍ਰੋਗਰਾਮ ਜਿਹੜੇ ਹੁੰਦੇ ਆ ਹਨਾ ਜਾਗੋ ਕੱਢਦੇ ਆ ਜਾਂ ਹੋਰ ਕੋਈ ਪ੍ਰੋਗਰਾਮ ਹੁੰਦੇ ਆ ਉਹਦੇ ਵਿੱਚ ਕੁਝ ਉਹੋ ਜਿਹੀਆਂ ਬੋਲੀਆਂ ਪਾਈਆਂ ਜਾਂਦੀਆਂ ਵੀ ਜਿਵੇਂ ਜੋ ਚੱਲ ਰਹੀਆਂ ਪਰ ਇਹ हट ਕੇ ਆ ਜਿਹੜਾ ਪ੍ਰੋਗਰਾਮ ਇਹਦੇ ਵਿੱਚ ਕਿਹੋ ਜੀਆਂ ਬੋਲੀਆਂ ਕਿਹੋ ਜੇ ਮੰਗਾ ਮਸਲੇ ਤੁਸੀਂ ਉਠਾ ਰਹੇ ਹੋ ਇਹ ਜਿਹੜੀ ਅੱਜ ਦੀ ਜਾਗੋ ਕੀਤੀ ਜਾ ਰਹੀ ਹੈ ਅੰਕਲਾਬੀ ਜਾਗੋ ਇਹ ਪਿੰਡ ਮੱਲੇਆਲ ਦੇ ਵਿੱਚ ਦਲਤ ਮੁਕਤੀ ਮਾਰਚ ਅੱਜ ਇੱਥੇ ਪਹੁੰਚਿਆ ਜਿਹੜਾ ਲਗਾਤਾਰ 300 ਪਿੰਡਾਂ ਦੇ ਵਿੱਚ ਜਾਣਾ ਤੇ ਲਗਾਤਾਰ ਪੜਾਅ ਕਰ ਰਿਹਾ ਤੇ ਉਸ ਦੇ ਤਹਿਤ ਇਹ ਇਨਕਲਾਬੀ ਜਾਗੂਕੀਤੀ ਜਾ ਰਹੀ ਹੈ ਜਿਦੇ ਵਿੱਚ ਮਜ਼ਦੂਰਾਂ ਦੇ ਜਿਹੜੇ ਖਾਸ ਕਰ ਬੇਜ਼ਮੀਨੇ ਮਜ਼ਦੂਰਾਂ ਦੇ ਦਲਤਾਂ ਦੇ ਜਿਹੜੇ ਮਸਲੇ ਨੇ ਉਠਾਏ ਜਾ ਰਹੇ ਨੇ ਜ਼ਮੀਨ ਨੂੰ ਲੈ ਕੇ ਜਿਹੜੇ ਸਦੀਆਂ ਤੋਂ ਆਪਣੀ ਜ਼ਮੀਨਾਂ ਦੇ ਹੱਕ ਨੂੰ ਲੈ ਕੇ ਵਿਹੋਣੇ ਨੇ ਤੇ ਹੁਣ ਉਹਨਾਂ ਨੂੰ ਇਹ ਇਨਕਲਾਬੀ ਜਾਗੋਣਾ ਰਾਹੀਂ ਰੈਲੀਆਂ ਰਾਹੀਂ ਜਗਾਇਆ ਜਾ ਰਿਹਾ ਤੇ ਆਪਣੇ ਹੱਕਾਂ ਪ੍ਰਤੀ ਸੁਚੇਤ ਕੀਤਾ ਜਾ ਰਿਹਾ ਕਿ ਆਪਣੇ ਹਿੱਸੇ ਦੀਆਂ ਜ਼ਮੀਨਾਂ ਦੀ ਆਪਣੇ ਹਿੱਸੇ ਦੇ ਰੁਜ਼ਗਾਰ ਦੀ ਤੇ ਆਪਣੇ ਕਾਜੇ ਮਾਫੀ ਦੀ ਅਤੇ ਸਦੀਆਂ ਤੋਂ ਜਿਹੜੀ ਸਾਡੇ ਉੱਪਰ ਚੜ੍ਹੀ ਹੋਈ ਜਾਤੀ ਜਲਾਲਤ ਨੂੰ ਕੱਟਣ ਦਾ ਸਮਾਂ ਆ ਗਿਆ ਤੇ ਉਸ ਨੂੰ ਕੱਟਣ ਦੇ ਲਈ ਹੀ ਇਹ ਇਨਕਲਾਬੀ ਸਭਿਆਚਾਰ ਵੱਜੋਂ ਵੱਖ-ਵੱਖ ਬੋਲੀਆਂ ਘੜੀਆਂ ਗਈਆਂ ਨੇ ਵੱਖ-ਵੱਖ ਗੀਤ ਕਢੇ ਗਏ ਨੇ ਅਤੇ ਸਾਰੀ ਦਾਤ ਜੋ ਇਨਕਲਾਬੀ ਮਾਹੌਲ ਪੈਦਾ ਕਰਕੇ ਲੋਕਾਂ ਦੇ ਅੰਦਰ ਇੱਕ ਸੱਭਿਆਚਾਰਕ ਮਾਹੌਲ ਪੈਦਾ ਕੀਤਾ ਜਾ ਰਿਹਾ ਜਿਵੇਂ ਆ ਆਮ ਹੀ ਇੱਕ ਵਰਤਾਰਾ ਬੋਲਿਆ ਜਾਂਦਾ ਕਿ ਜੱਟੀ ਪੱਛੀਆਂ ਮਰੱਬਿਆਂ ਵਾਲੀ ਠਾਣੇ ਵਿੱਚ ਮਿਲੇ ਕੁਰਸੀ ਉਹ ਜਦੋਂ ਮਰੱਬਿਆਂ ਦੀ ਗੱਲ ਚੱਲਦੀ ਆ ਤਾਂ ਠਾਣੇ ਦੇ ਵਿੱਚ ਕੁਰਸੀ ਮਿਲਣ ਦੀ ਗੱਲ ਕਰਦੀ ਆ ਤਾਂ ਦਲਤਾਂ ਦੇ ਉੱਪਰ ਅਜਿਹੇ ਗੀਤ ਬਣਾਏ ਗਏ ਨੇ ਕਿ ਕਿੜੀਆਂ ਤੂੰ ਸਾਗ ਤੋੜਦੀ ਹੱਥ ਤੇ ਕੇ ਗੰਦਲ ਨੂੰ ਪਾਈ ਤਾਂ ਅਜਿਹੇ ਉਹਨਾਂ ਨੂੰ ਕਾਟ ਕਰਨ ਵਾਸਤੇ ਇਹ ਇਹ ਜਿਹੜੇ ਸੱਭਿਆਚਾਰ ਦੀ ਲੋੜਾ ਤੇ ਅੱਜ ਦੀ ਇਨਕਲਾਬੀ ਜਾਗੋ ਆ ਜਿਹੜੀ ਉਹ ਦਲਤ ਵਿੱਚ ਹੁਣੇ ਲੋਕਾਂ ਦੀ ਜੂਨ ਸੁਧਾਰਨ ਦੇ ਲਈ ਇੱਕ ਮੀਲ ਪੱਥਰ ਦਾ ਜਿਹੜਾ ਉਹ ਕਦਮ ਆ ਉਹ ਸਾਫ਼ ਕਰੂ। ਹੂੰ ਵੈਸੇ ਕਿਹਾ ਜਾਂਦਾ ਵੀ ਜਿਹੜੇ ਔਟਨ ਵਾਲੇ ਹੱਥਾਂ ਨੇ ਇਹਨਾਂ ਦੇ ਹੱਥਾਂ 'ਚ ਦਾਤੀਆਂ ਹੁੰਦੀਆਂ ਨੇ ਜਾਂ ਹੋਰ ਕੰਮ ਵਾਲੇ ਚੀਜ਼ਾਂ ਹੀ ਹੁੰਦੀਆਂ ਪਰ ਲੱਗਦਾ ਵੀ ਕਲਮ ਵੀ ਚੱਕ ਰਹੇ ਨੇ ਜਿਵੇਂ ਜੇ ਤੁਸੀਂ ਬੋਲੀਆਂ ਦੀ ਗੱਲ ਕੀਤੀ ਉਹ ਆਪ ਹੀ ਜੋੜ ਰਹੇ ਨੇ ਸਾਰੀਆਂ ਜਾਂ ਬਣੀਆਂ ਬਣਾਈਆਂ ਕਿਤੋਂ ਲਿਖਾ ਰਹੇ ਨੇ ਫੇਰ ਗਾਉਂਦੇ ਨੇ ਨਹੀਂ ਜਿਵੇਂ ਜਿਵੇਂ ਪਹਿਲੇ ਦਿਨ ਤੋਂ ਲੈ ਕੇ ਅੱਜ ਤੱਕ ਕਾਫਲਾ ਚੱਲਿਆ ਲਗਾਤਾਰ ਇੱਕ ਕਾਫਲਾ ਵੱਧ ਰਿਹਾ ਜਿਹਦੇ ਚ ਸੱਭਿਆਚਾਰਕ ਰੰਗ ਵੀ ਜਿਹੜੇ ਲਗਾਤਾਰ ਆ ਰਹੇ ਨੇ ਬਹੁਤ ਸਾਰੇ ਦੱਬੇ ਕੁਚਲੇ ਗਾਇਕ ਜਿਨ੍ਹਾਂ ਦੀ ਅੱਜ ਤੱਕ ਗੱਲ ਨਹੀਂ ਹੋਈ ਹੈਗੀ ਸਾਡੀਆਂ ਬੱਚੀਆਂ ਮਾ ਮਾ ਪੈਣਾ ਲਗਾਤਾਰ ਇਹਦੇ ਉੱਪਰ ਮਿੰਤ ਕਰ ਰਹੀਆਂ ਨੇ ਗਿਆ ਲਗਾਤਾਰ ਉਹ ਇਹਦੇ ਉੱਪਰ ਇਨਕਲਾਬੀ ਜਾਗੋ ਤੇ ਹੋਰ ਲਗਾਤਾਰ ਗੀਤਾਂ ਦਾ ਪ੍ਰਚਾਰ ਕਰ ਰਹੀਆਂ ਨੇ ਦਿਨ ਪਰ ਰਾਤ ਇਹਦੇ ਤੇ ਕੰਮ ਹੋ ਰਿਹਾ ਤੇ ਸੁਧਾਰ ਹੋ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਹ ਪੰਜਾਬ ਦੇ ਸੱਭਿਆਚਾਰ ਦੇ ਵਿੱਚ ਇੱਕ ਨਵਾਂ ਜਿਹੜਾ ਚਿੰਨਾ ਹੋ ਬਣ ਕੇ ਉੱਭਰੇ ਜੀ ਕਿੰਨੇ ਪਿੰਡਾਂ ਦੇ ਵਿੱਚ ਤੁਸੀਂ ਇਹ ਜਾਗੋ ਕੱਢ ਰਹੇ ਹੋ ਲਗਭਗ ਹੁਣ ਤੱਕ 20 ਤੋਂ 25 ਪਿੰਡਾਂ ਦੇ ਵਿੱਚ ਜਾ ਚੁੱਕੇ ਹਾਂ ਤੇ 10 ਦਿਨ ਹੋਏ ਨੇ ਨਾ 7 ਦਿਨ ਹੋਏ ਨੇ ਲਗਭਗ ਅਜੇ ਚੱਲੇ ਨੂੰ ਤੇ ਆਉਣ ਵਾਲੇ ਸਮੇਂ ਦੇ ਵਿੱਚ ਲਗਾਤਾਰ ਸਾਨੂੰ ਪਿੰਡਾਂ ਦੇ ਵਿੱਚੋਂ ਸੁਨੇਹੇ ਮਿਲ ਰਹੇ ਨੇ ਲਗਾਤਾਰ ਪਿੰਡਾਂ 'ਚ ਬੁਗੀਆਂ ਹੋ ਰਹੀਆਂ ਨੇ ਕਿ ਸਾਡੇ ਪਿੰਡਾਂ ਉਹ ਸਾਡੇ ਪਿੰਡਾਂ ਉਹ ਲਗਭਗ ਅਸੀਂ 1 ਮਹੀਨੇ ਦਾ ਮਾਰਚ ਮਿਥਿਆ ਸੀ ਪਰ ਲੱਗਦਾ ਹੈ ਲਗਭਗ ਇਸ ਤੋਂ ਅੱਗੇ ਵੀ ਜਾਊਗਾ ਤੇ ਲਗਭਗ ਅਸੀਂ 300 ਪਿੰਡਾਂ ਦੇ ਵਿੱਚ ਪੰਜਾਬ ਦੇ ਮਾਲਵੇ ਦੇ ਅੰਦਰ ਇਸ ਲਹਿਰ ਨੂੰ ਲੈ ਕੇ ਜਾ ਰਹੇ ਹਾਂ ਜੀ ਮੁਕੇਸ਼ ਮਲੋਤ ਜੀ ਆਪਾਂ ਗੱਲਬਾਤ ਕਰਾਂਗੇ ਮੁਕੇਸ਼ ਮਲੋਤ ਹੁਣਾਂ ਨਾਲ ਜਿਵੇਂ ਕਹਿੰਦੇ ਹੁੰਦੇ ਨੇ ਨਾ ਵੀ ਕਿਸੇ ਚੀਜ਼ ਦੇ ਆਉਣ ਤੋਂ ਪਹਿਲਾਂ ਜਿਵੇਂ ਤੂਫਾਨ ਆਉਣ ਦੇ ਪਹਿਲਾਂ ਹਨਾ ਫਿਰ ਸ਼ਾਂਤੀ ਹੋ ਜਾਂਦੀ ਹੈ ਜਿਵੇਂ ਇਸ ਖੁਸ਼ੀ ਦਾ ਇੱਕ ਮਾਹੌਲ ਵੀ ਆ ਮਜ਼ਦੂਰਾਂ ਦੇ ਵਿੱਚ ਕੀ ਲੱਗਦਾ ਇਸ ਖੁਸ਼ੀ ਤੋਂ ਬਾਅਦ ਕਿਹੋ ਜਿਹੇ ਪ੍ਰੋਗਰਾਮ ਆਉਣਗੇ ਕਿਹੋ ਜਿਹੇ ਪ੍ਰੋਗਰਾਮਾਂ ਨਾਲ ਮੱਥਾ ਲਾਉਣਾ ਪਊਗਾ ਜਿਣੀਆਂ ਵੱਡੀਆਂ ਚੁਣੌਤੀਆਂ ਨੇ ਤੁਹਾਡੇ ਸਾਹਮਣੇ ਦੇਖੋ ਸਾਡੇ ਲੋਕ ਏਦੋਂ ਪਹਿਲਾਂ ਹਰ ਪਾਰਟੀ ਦਾ ਹਰ ਰੈਲੀ ਦਾ ਸ਼ਿੰਗਾਰ ਬਣਦੇ ਰਹੇ ਨੇ ਪਰ ਅੱਜ ਇਹਨਾਂ ਨੇ ਆਪਦੇ ਮੁੱਦਿਆਂ ਤੇ ਆਪਦੇ ਹਿੱਸੇ ਦੀ ਜ਼ਮੀਨ ਆਪਦੇ ਪੱਕੇ ਘਰਾਂ ਦੇ ਲਈ ਕਰਜੇ ਮੁਕਤੀ ਦੇ ਲਈ ਪੱਕੇ ਰੁਜ਼ਗਾਰ ਦੇ ਲਈ ਤੇ ਸਭ ਤੋਂ ਵੱਡੀ ਗੱਲ ਜਿਹੜਾ ਜਾਤ ਪਾਤ ਦਾ ਜਿਹੜਾ ਫਰਕ ਆ ਹਰ ਥਾਂ ਦੇ ਉੱਤੇ ਹੁੰਦਾ ਉਹਦਾ ਦਾਬਾ ਤੋੜਨ ਦੇ ਲਈ ਇਸ ਮਾਰਚ ਦੀ ਜਿਹੜਾ ਸ਼ੁਰੂਆਤ ਕੀਤੀ ਆ ਔਰ ਉਹਨਾਂ ਨੇ ਇਹ ਹੱਕ ਜਿਤਾਉਣ ਦੇ ਲਈ ਨਾਰਿਆਂ ਦੇ ਰੂਪ ਦੇ ਵਿੱਚ ਬੋਲੀਆਂ ਦੇ ਰੂਪ ਦੇ ਵਿੱਚ ਹਰ ਢੰਗ ਨਾਲ ਸਾਡੇ ਲੋਕਾਂ ਤੱਕ ਇਹ ਗੱਲ ਲੈ ਕੇ ਜਾਣ ਦਾ ਜਿਹੜਾ ਤਹਈਆ ਕੀਤਾ ਕਿ ਸਾਡੇ ਹਿੱਸੇ ਦੇ ਜਿਹੜੀਆਂ ਜ਼ਮੀਨਾਂ ਨੇ ਜਿਹੜੇ ਸਾਡੇ ਹੱਕ ਨੇ ਉਹ ਅਸੀਂ ਲੈ ਕੇ ਰਹਾਗੇ ਔਰ ਉਹਨੂੰ ਹਰ ਘਰ ਤੱਕ ਹਰ ਲੋਕਾਂ ਦੇ ਦਿਮਾਗ ਤੱਕ ਲਿਜਾਣ ਲਈ ਜਿਹੜਾ ਹਰ ਤਰ੍ਹਾਂ ਦਾ ਅਪਰਾਲਾ ਜਿਹੜਾ ਉਹ ਤੈਅ ਕੀਤਾ ਕੀ ਲੱਗਦਾ ਜਿਵੇਂ ਕਹਿੰਦੇ ਨੇ ਮਜ਼ਦੂਰ ਸਦੀਆਂ ਦਾ ਦੱਬਿਆ ਹੋਇਆ ਵੀ ਜੇ ਉਹਨੂੰ ਗੱਲ ਇੱਕ ਕਾਫੀ ਵਾਰੀ ਕਹਿੰਨੇ ਆ ਤਾਂ ਕਈ ਵਾਰੀ ਫੇਰ ਸਮਝ ਆਉਂਦੀ ਆ ਇੰਨੇ ਜ਼ਿਆਦਾ ਕਈ ਪਸੜ ਚੁੱਕੇ ਆ এডਿਕੇਸ਼ਨ ਹੈ ਨਹੀਂ ਸਿੱਖਿਆ ਹੈ ਨਹੀਂ ਇਹ ਜਿਹੜਾ ਜਿਵੇਂ ਬੋਲੀਆਂ ਰਹੀ ਜਾਗੋ ਰਹੀ ਲੱਗਦਾ ਕਿ ਉਹ ਗੱਲ ਛੇਤੀ ਦਿਮਾਗ ਦੇ ਵਿੱਚ ਪੈ ਜੂ ਕਿ ਸਾਡੇ ਹਿੱਸੇ ਦੀ ਜਿਹੜੀ ਪੰਚਾਇਤੀ ਜ਼ਮੀਨ ਆ ਉਹ ਅਸੀਂ ਲੈਣੀ ਆ ਬਿਲਕੁਲ ਇਹ ਉਹ ਲੋਕ ਨੇ ਜਿਹੜੇ ਪਹਿਲਾਂ ਪੰਚਾਇਤੀ ਜ਼ਮੀਨ ਲਈ ਲੜੇ ਨੇ ਜਿੱਦੇ ਮੱਲੇਆਲ ਦੇ ਵਿੱਚ ਆਪਣੇ ਹਿੱਸੇ ਦੀ ਜ਼ਮੀਨ ਦੀ ਗੱਲ ਤੁਰੀ ਤਾਂ ਠਾਣਿਆ ਰਾਹੀਂ ਚੌਧਰੀਆਂ ਨੇ ਦਬਕੇ ਮਾਰ ਕੇ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਆ ਪਰ ਇਹ ਉਹ ਲੋਕ ਨੇ ਜਿਹੜੇ ਪਹਿਲਾਂ ਵੀ ਲੜੇ ਨੇ ਕੁਰਬਾਨੀਆਂ ਕੀਤੀਆਂ ਨੇ ਤੇ ਆਪਦੇ ਹਿੱਸੇ ਦੀ ਜਿਹੜੀ ਜ਼ਮੀਨ ਆ ਆਪਦੇ ਹੱਕ ਨੇ ਉਹਦੀ ਖਾਤਰ ਖੜੇ ਨੇ ਅੜੇ ਨੇ ਤੇ ਇੱਕ ਵਾਰ ਫੇਰ ਇਹ ਦੁਬਾਰਾ ਜਿਹੜਾ ਆਪਦੇ ਹਿੱਸੇ ਦੀਆਂ ਜ਼ਮੀਨਾਂ ਵਾਸਤੇ ਇਹਨਾਂ ਨੇ ਇਹਦੀ ਸ਼ੁਰੂਆਤ ਕੀਤੀ ਆ ਔਰ ਇਹ ਕਾਫਲਾ ਇਸ ਸ਼ੁਰੂਆਤ ਆ ਧਿਆਉਣ ਵਾਲੇ ਦਿਨਾਂ ਦੇ ਵਿੱਚ ਇਹ ਨਵੀਆਂ ਪੈੜਾਂ ਪਾਊਗਾ ਕੀ ਮੁਸ਼ਕਿਲਾਂ ਆ ਇਸ ਕਾਫਲੇ ਲਈ ਇਸ ਜਿਹੜਾ ਤੁਸੀਂ ਪ੍ਰੋਗਰਾਮ ਲਿਖਿਆ ਕੋਈ ਇਦਾਂ ਦੀਆਂ ਵੀ ਹੋਈਆਂ ਵੀ ਹਾਂ ਸਮੱਸਿਆ ਦਾ ਸਾਹਮਣਾ ਕਰਨਾ ਪਿਆ ਹਾਲਾਤ ਤਾਂ ਇੱਥੋਂ ਤੱਕ ਨਹੀਂ ਵੀ ਜੇ ਕਿਸਾਨੀ ਦਾ ਕੋਈ ਪ੍ਰੋਗਰਾਮ ਹੋਵੇ ਤਾਂ ਗੁਰੂ ਘਰ ਦੇ ਵਿੱਚ ਮੀਟਿੰਗਾਂ ਵੀ ਹੁੰਦੀਆਂ ਨੇ ਅਨਾਉਂਸਮੈਂਟ ਵੀ ਹੁੰਦੀ ਆ ਪਰ ਜਦੋਂ ਇਹ ਮਜ਼ਦੂਰਾਂ ਦਾ ਮਾਮਲਾ ਸੀ ਤਾਂ ਸਾਫ਼ ਮਨਾ ਕਰ ਦਿੱਤਾ ਗਿਆ ਕਿ ਇਹਦੇ ਲਈ ਗੁਰੂ ਘਰ ਦੇ ਵਿੱਚ ਕੋਈ ਜਗ੍ਹਾ ਨਹੀਂ ਪਰ ਗੁਰੂ ਘਰ ਦੇ ਵਿੱਚ ਤਾਂ ਸਾਰੇ ਹੀ ਆਉਂਦੇ ਜਾਂਦੇ ਆ ਸਾਰਿਆਂ ਲਈ ਜਗ੍ਹਾ ਸਾਰਿਆਂ ਨੂੰ ਅਨਾਉਂਸਮੈਂਟ ਜਾਂ ਹੋਰ ਪ੍ਰੋਗਰਾਮ ਹੁੰਦੇ ਨੇ ਇਹ ਕਿਉਂ ਸੰਜੀਵਾਲਤਾ ਦਾ ਉਹ ਪ੍ਰਤੀਕ ਜ਼ਰੂਰ ਆ ਪਰ ਅਸੀਂ ਕਹਿੰਦੇ ਆ ਵੀ ਉਹਦੀ ਡੋਰ ਮਸੰਦਾਂ ਦੇ ਹੱਥ ਚਾ ਜਿਹਦੇ ਖਿਲਾਫ ਕਿਸੇ ਸਮੇ ਗੁਰੂ ਸਾਹਿਬ ਵੀ ਲੜੇ ਨੇ ਜਿਹੜੇ ਅਸਲੀ ਸਿੱਖ ਨੇ ਉਹ ਲੜੇ ਨੇ ਬੰਦਾ ਸਿੰਘ ਬਹਾਦਰ ਲੜਿਆ ਤੇ ਉਹਦੇ ਵਾਰਸ ਅੱਜ ਵੀ ਇਸ ਲੜਾਈ ਨੂੰ ਜਿਹੜਾ ਉਹ ਬਰਕਰਾਰ ਰੱਖ ਰਹੇ ਨੇ ਔਰ ਇਹ ਸਾਫ਼ ਆ ਕਿ ਉਦੋਂ ਵੀ ਉਹਨਾਂ ਦੇ ਜਿਹੜੀ ਇੱਟ ਨਾਲ ਇੱਟ ਖੜਕਾ ਕੇ ਉਹਨਾਂ ਨੂੰ ਇੱਥੋਂ ਬਾਹਰ ਕੀਤਾ ਸੀ ਤੇ ਹੁਣ ਵੀ ਇਹ ਜਿੱਤ ਦੇ ਨਿਸ਼ਾਨ ਨੇ ਜਿਹੜੇ ਝੁਲਾਵਾਂਗੇ ਉਹ ਦਿਨ ਦੂਰ ਨਹੀਂ ਹੈ ਇਹ ਉਹਨਾਂ ਨੂੰ ਭੁਲੇਖਾ ਵੀ ਅਸੀਂ ਡਰਾ ਕੇ ਧਮਕਾ ਕੇ ਇਸ ਢੰਗ ਨਾਲ ਇਹਨਾਂ ਲੋਕਾਂ ਦੀ ਆਵਾਜ਼ ਬੰਦ ਕਰ ਲਾਂਗੇ ਇਹ ਸਾਫ਼ ਆ ਵੀ ਚਾਹੇ ਝੋਨੇ ਦਾ ਰੇਟ ਲਵਾਉਣ ਵਾਸਤੇ ਮਜ਼ਦੂਰਾਂ ਨੇ ਆਵਾਜ਼ ਚੱਕੀ ਹੋਵੇ ਉਦੋਂ ਵੀ ਸਮਾਜਿਕ ਬਾਈਕਾਟ ਦੀਆਂ ਜਿਹੜੀਆਂ ਅਨਾਊਂਸਮੈਂਟਾਂ ਨੇ ਉਹ ਗੁਰੂ ਘਰਾਂ ਚੋਂ ਹੁੰਦੀਆਂ ਨੇ ਪਰ ਇਸ ਜਾਗੋਦਾਰਾਂ ਗੇ ਆ ਕਿ ਦੇਚ ਉਹ ਸੈਕਸ਼ਨ ਜੀਦੀ ਬਾਬੇ ਨਾਨਕ ਨੇ ਗੱਲ ਕੀਤੀ ਸੀ ਕਿ ਇੱਕ ਮਲਕਪਾਗੋ ਦੇ ਵਾਰਸ ਨੇ ਇੱਕ ਭਾਈ ਲਾਲੋ ਦੇ ਇਹ ਭਾਈ ਲਾਲੋਆਂ ਦੀ ਜਾਗੋ ਆ ਤੇ ਜਿਹੜੇ ਮਲਕਪਾਗੋ ਨੇ ਉਹ ਦੂਜੇ ਪਾਸੇ ਨੇ ਔਰ ਇਹ ਉਸ ਵਿਚਾਰਧਾਰਾ ਦੇ ਉੱਤੇ ਪਹਿਰਾ ਵੀ ਦਊ ਤੇ ਉਸ ਰਵੈਤ ਨੂੰ ਜਿਹੜਾ ਉਹ ਜਾਰੀ ਰੱਖੋ ਜੀ ਜਿਵੇਂ ਕਹਿੰਦੇ ਆ ਨਾ ਵੀ ਹੁਣ ਤਾਂ ਸਮਾਜ ਬਦਲ ਗਿਆ ਹੁਣ ਜਾਤ ਪਾਤ ਵਾਲਾ ਇਸ਼ੂ ਹੈ ਨਹੀਂਗਾ ਵੀ ਹੁਣ ਇਹ ਖਤਮ ਹੋ ਚੁੱਕੀ ਆ ਕੀ ਲੱਗਦਾ ਤੁਸੀਂ ਬਹੁਤ ਨੇੜੇ ਤੋਂ ਦੇਖਦੇ ਹੋ ਕੀ ਖਤਮ ਹੋ ਗਈ ਜਾਂ ਕੁਝ ਉਲਝ ਗਈ ਆ ਹੋਰ ਜਸ ਉਧਰਨ ਵਾਲ ਨੂੰ ਜਾ ਰਹੀ ਆ ਅੱਜ ਵੀ ਪਤੰਗ ਲੁੱਟਣ ਗਏ ਖੇਤ ਦੇ ਵਿੱਚ ਇੱਕ ਦਲਤ ਨਾਲ ਜਵਾਕ ਦੀਆਂ ਬਾਹਾਂ ਤੋੜ ਦਿੰਦੇ ਨੇ ਅਮਰੂਦ ਤੋੜਨ ਪਿੱਛੇ ਮੋਟਰਸਾਈਕਲ ਦੇ ਪਿੱਛੇ ਘੜੀਸ ਲੈਂਦੇ ਨੇ ਘੜੇ ਚੋਂ ਪਾਣੀ ਪੀਣ ਪਿੱਛੇ ਜਿਹੜਾ ਉਹ ਕਤਲ ਤੱਕ ਹੋ ਜਾਂਦਾ ਤੇ ਐਵੇਂ ਇਹਨਾਂ ਗੱਲਾਂ ਦਾ ਕੋਈ ਤਕ ਨਹੀਂ ਹੈ ਇਹ ਬਹੁਤ ਵੱਡਾ ਪਾੜਾ ਪਿਆ ਠੀਕ ਆ ਜਿਹੜੇ ਉਸ ਸਿੱਖੀ ਦੇ ਰਾਹ ਤੇ ਨੇ ਅੱਜ ਇਸ ਜਾਗੋ ਦੇ ਵਿੱਚ ਹਰ ਧਰਮ ਦੇ ਹਰ ਜਾਤ ਦੇ ਲੋਕ ਨੇ ਜਿਹੜੇ ਸ਼ਾਮਲ ਨੇ ਪਰ ਦੂਜੇ ਪਾਸੇ ਜਿਨ੍ਹਾਂ ਦੀ ਬਾਬੇ ਨਾਨਕ ਨੇ ਉਹ ਮਲਕ ਭਾਗਵਾਂ ਦੀ ਗੱਲ ਕੀਤੀ ਆ ਇਹ ਉਹਦੀ ਲਾਈਨ ਆ ਜਿਹੜੀ ਉਹ ਖਿੱਚੀ ਜਾ ਰਹੀ ਆ ਇਸ ਲਾਈਨ ਨੇ ਡੂੰਗਾ ਹੋਣਾ ਤੇ ਮਲਕ ਭਾਗਵਾਂ ਨੂੰ maat ਪੈਣੀ ਆ ਤੇ ਭਾਈ ਲਾਲੂਆਂ ਦਾ ਜਿਹੜਾ ਰਾਜ ਆ ਉਹ ਆਣਾ ਯਾਨੀ ਤੁਸੀਂ ਕਹਿ ਰਹੇ ਹੋ ਕਿ ਇਹ ਬਾਬੇ ਨਾਨਕ ਦੇ ਵਾਰਿਸ ਆ ਜਿਨ੍ਹਾਂ ਨੇ ਇਹ ਜਾਗੋ ਕੱਢੀ ਆ ਬਿਲਕੁਲ ਹਮ ਕਿਉਂਕਿ ਇਹ ਕਿਰਤ ਦੀ ਇਹ ਵੰਡ ਕੇ ਛੱਕਣ ਦੀ ਗੱਲ ਕਰਦੇ ਨਹੀਂ ਔਰ ਦੂਜੇ ਪਾਸੇ ਕੁਝ ਲੋਕ ਨੇ ਜਿਹੜੇ ਕਹਿੰਦੇ ਨੇ ਸਾਰਾ ਕੁਝ ਸਾਡੇ ਕੋਲ ਹੋਵੇ ਆ ਤੁਸੀਂ ਜਦੋਂ ਜਾਗੋ ਨੂੰ ਕਵਰ ਕਰੋਗੇ ਤਾਂ ਮੈਂ ਚਾਹਣਾ ਵੀ ਇਹਨਾਂ ਗਲੀਆਂ ਨਾਲੀਆਂ ਨੂੰ ਵੀ ਅਸੀਂ ਕਵਰ ਕਰੀਏ ਵੀ ਜਿੱਥੇ ਮਜ਼ਦੂਰਾਂ ਦੇ ਘਰ ਨੇ ਉਹਨਾਂ ਦੀ ਹਾਲਤ ਕੀ ਆ ਤੇ ਦੂਜੇ ਪਾਸੇ ਜੇ ਖੇਤ ਦੇ ਵਿੱਚ ਵੀ ਕੋਠੀ ਪਈ ਹੋਵੇ ਤਾਂ ਉਹਦੇ 'ਚ ਵੀ ਇੰਟਰਲੌਕ ਟੈਲਾਂ ਦੀ ਜਿਹੜੀ ਕਿਲੋਮੀਟਰ ਦੀ ਸੜਕ ਬਣ ਜਾਂਦੀ ਆ ਇਹ ਫਰਕ ਸਾਡੇ ਪਿੰਡਾਂ 'ਚੋਂ ਨਜ਼ਰ ਆ ਜਾਂਦਾ ਇਸ ਕਰਕੇ ਇਸ ਫਰਕ ਨੂੰ ਮਟਾਉਣ ਦੀ ਲੜਾਈ ਆ ਔਰ ਇਹਨੂੰ ਮਿਟਾ ਕੇ ਰਹਾਗੇ